ਅੰਮ੍ਰਿਤਸਰ ਵਿੱਚ ਮੇਅਰ ਜਤਿੰਦਰ ਸਿੰਘ ਭਾਟੀਆ ਨੇ ਫਾਸਟ ਵੇ ਟੀਮ ਨਾਲ ਗੱਲਬਾਤ ਕਰਦੇ ਕਿਹਾ, ਸਾਡਾ ਕੰਮ ਲੋਕਾਂ ਦੀ ਸੇਵਾ ਕਰਨਾ, ਜਿਸ ਤਰ੍ਹਾਂ ਪਹਿਲੇ ਦਿਨ ਤੋਂ ਮੈਂ ਅਹੁਦਾ ਸੰਭਾਲਿਆ ਉਸ ਤਰ੍ਹਾਂ ਹੁਣ ਵੀ ਵੱਖ-ਵੱਖ ਪਾਰਟੀਆਂ ਦੇ ਕੌਂਸਲਰ ਆ ਕੇ ਕੰਮ ਦੱਸ ਰਹੇ ਹੈ, ਅਸੀਂ ਸਾਰੇ ਲੋਕਾਂ ਦੇ ਕੰਮ ਕਰਨੇ। ਉਨ੍ਹਾਂ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਆਪਣੇ ਕੌਂਸਲਰ ਤੇ ਸਬੰਧਤ ਹਲਕਾ ਵਿਧਾਇਕ ਨੂੰ ਨਾਲ ਲਿਜਾ ਕੇ ਇਲਾਕਿਆਂ ਦੇ ਜਾਇਜ਼ੇ ਵੀ ਲਵਾਂਗੇ।
ਧੰਨਵਾਦ ਹੈ ਤੁਹਾਡਾ। ਦੇਖੋ, ਇਹ ਮੇਰੀ ਡਿਊਟੀ ਹੈ, ਜਿਹੜੇ ਮੇਰੇ 85 ਕਾਉਂਸਲਰ ਔਰ ਮੇਰੇ ਸਾਰੇ ਸ਼ਹਿਰ ਦੀ ਜਿਹੜੀ ਡਿਵੈਲਪਮੈਂਟ ਹੈ, ਉਹ ਮੇਰੀ ਜ਼ਿੰਮੇਵਾਰੀ ਹੈ। ਔਰ ਤੁਹਾਡੇ ਸਾਹਮਣੇ ਹੁਣ ਕਾਂਗਰਸ ਦੇ ਕਾਉਂਸਲਰ ਵੀ ਆਏ ਸੀ, ਆਪਾਂ ਉਹਨਾਂ ਨੂੰ ਵੀ ਕਿਹਾ ਕਿ ਜੋ ਤੁਹਾਡੀ ਡਿਮਾਂਡ ਸੀ, ਜੋ ਇਲਾਕੇ ਦੇ ਕੰਮ ਕਰਾਉਣੇ ਚਾਹੁੰਦੇ ਹੋ ਦਿਓ, ਤਾਂ ਕਿ ਅਸੀਂ ਸਾਰਿਆਂ ਕਾਉਂਸਲਰਾਂ ਦੇ ਜਿਹੜੇ ਹੈਗੇ ਨੇ, ਆਪਣੇ ਲਈ ਕੋਈ ਪਾਰਸ਼ੈਲਿਟੀ ਨਹੀਂ ਹੈ। ਕੋਈ ਵੀ ਕਾਉਂਸਲਰ ਆਪਣੇ ਜਿਹੜੇ ਕੰਮ ਦੇਣਗੇ ਮੈਨੂੰ, ਆਪਾਂ ਹਾਊਸ ਦੀ ਜਲਦੀ ਮੀਟਿੰਗ ਬੁਲਾ ਰਹੇ ਹਾਂ। ਉਹ ਮੀਟਿੰਗ ਦੇ ਏਜੰਡੇ 'ਚ ਤਾਂ ਹੀ ਪਾਏ ਜਾਣਗੇ ਉਹਨਾਂ ਵਾਰਡਾਂ ਦੇ ਕੰਮ, ਜਦੋਂ ਮੈਨੂੰ ਆਪਣੇ ਉਹ ਕੰਮ ਦੱਸਣਗੇ ਆਪਣੀਆਂ ਵਾਰਡਾਂ ਦੇ। ਔਰ ਸ਼ਹਿਰ ਦੀ ਡਿਵੈਲਪਮੈਂਟ ਜਿਹੜੀ ਹੈ ਪੂਰਨ ਤੌਰ ਤੇ ਸ਼ੁਰੂ ਹੋ ਗਈ ਦੀ ਹੈ। ਹੁਣ ਜਿਵੇਂ ਕਾਫੀ ਸਮੇਂ ਤੋਂ ਗੋਲਡਨ ਗੇਟ ਦੀਆਂ ਲਾਈਟਾਂ ਬੰਦ ਸਨ, ਉਹ ਵੀ ਕੱਲ੍ਹ ਦੀਆਂ ਜਗਵਾ ਦਿੱਤੀਆਂ ਗਈਆਂ, ਉਹਨਾਂ ਨੂੰ ਭੁੱਜਣ ਨਹੀਂ ਦਿੱਤੀਆਂ ਜਾਣਗੀਆਂ, ਬੰਦ ਨਹੀਂ ਹੋਣ ਦਿੱਤੀਆਂ ਜਾਣਗੀਆਂ। ਇਸ ਤਰ੍ਹਾਂ ਸ਼ਹਿਰ ਦੇ ਵਿੱਚ ਜਿਹੜਾ ਸਫਾਈ ਦਾ ਪ੍ਰਬੰਧ ਹੈ, ਤੁਹਾਨੂੰ ਨਜ਼ਰ ਆਉਣਾ ਸ਼ੁਰੂ ਹੋ ਗਿਆ ਹੈਗਾ। ਕੰਪਨੀ ਬਾਗ ਦਾ ਆਲਾ ਦੁਆਲਾ, ਬੱਸ ਸਟੈਂਡ ਦਾ, ਮਤਲਬ ਬੰਦੇ ਜਿਹੜੇ ਨੇ ਸਾਡੇ ਮੁਲਾਜ਼ਮ, ਜਿਹੜੇ ਡੈਡੀਕੇਟਡ ਮੁਲਾਜ਼ਮ ਨੇ, ਡੇਲੀ ਜਿਹੜੇ ਕੰਮ ਕਰ ਰਹੇ ਆ। ਔਰ ਅਸੀਂ ਇੱਕ ਲਿਫਟਿੰਗ ਦੀ ਜਿਹੜੀ ਸ਼ਹਿਰ 'ਚ ਪ੍ਰੋਬਲਮ ਸੀ, ਉਹਦੇ ਤੇ ਵੀ ਕਾਫੀ ਜ਼ੋਰ ਦੇ ਰਹੇ ਹਾਂ। ਜਿਹੜੀ ਪ੍ਰੋਬਲਮ ਹੈਗੀ, ਉਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਵੀ ਕੁਝ ਦਿਨਾਂ ਦੇ ਵਿੱਚ ਉਹਦਾ ਸਥਾਈ ਹੱਲ ਜਿਹੜਾ ਕੱਢ ਦਿਆਂਗੇ ਜੀ।
ਭਾਟੀਆ ਸਾਹਿਬ, ਤੁਸੀਂ ਜ਼ਮੀਨ ਲੈਵਲ ਤੋਂ ਉੱਠੇ, ਗਰਾਊਂਡ ਤੋਂ ਉੱਠੇ ਹੋ ਤੇ ਹੁਣ ਜਿਸ ਤਰ੍ਹਾਂ ਅੰਮ੍ਰਿਤਸਰ ਦੀ ਜ਼ਿੰਮੇਵਾਰੀ ਹੈ, ਮੈਂ ਚਾਹੁੰਦਾ ਜਿਹੜੇ ਦਰਸ਼ਕ ਵੇਖ ਰਹੇ, ਕੀ ਪਲਾਨ ਕੀ ਹੈਗਾ ਅੰਮ੍ਰਿਤਸਰ ਦੀ ਨੁਹਾਰ ਬਦਲਣ ਨੂੰ ਲੈ ਕੇ? ਤੁਸੀਂ ਆਪ ਵੀ ਲੋਕਾਂ ਵਿੱਚ ਜਾ ਰਹੇ ਹੋ ਤੇ ਆਫਿਸ ਦੇ ਵਿੱਚ ਵੀ ਸਰ ਤੁਸੀਂ ਮੀਟਿੰਗਾਂ ਜਿਹੜੀਆਂ ਅਟੈਂਡ
ਮੈਂ ਜਿਵੇਂ ਪਹਿਲੇ ਦਿਨ ਤੋਂ ਹੀ, ਮੇਅਰ ਦਾ ਪਦ ਸੰਭਾਲਣ ਤੋਂ ਪਹਿਲੇ ਦਿਨ ਤੇ ਕਿਹਾ ਸੀਗਾ ਕਿ ਇੱਕ ਤਾਂ ਮੇਰੇ ਮੇਅਰ ਬਣਨ ਦੇ ਉੱਤੇ ਕਿਸੇ ਵਾਰਡ ਦੇ ਵਿੱਚ ਕੋਈ ਪਾਰਸ਼ੈਲਿਟੀ ਨਹੀਂ ਹੋਏਗੀ। ਤੁਸੀਂ ਵੇਖ ਲਿਆ ਹੋਣਾ, ਕਾਂਗਰਸ ਕੌਂਸਲਰ ਬੈਠੇ ਸੀ, ਮੈਂ ਉਹਨਾਂ ਨੂੰ ਕਿਹਾ ਵੀ ਕੰਮ ਦਿਓ, ਕੋਈ ਫੰਡ ਦੀ ਕਮੀ ਨਹੀਂ ਹੈ, ਕਿਸੇ ਕੰਮ ਦੀ ਕਮੀ ਨਹੀਂ ਹੈ, ਜੋ ਕੰਮ ਕਹੋਗੇ ਉਹ ਹੋਣਗੇ।
ਤੇ ਕਿੰਨਾ ਟਾਈਮ ਫਿਰ ਜਿਹੜਾ ਸਰ ਆਫਿਸ ਦੇ ਵਿੱਚ ਤੁਸੀਂ ਲਗਾਤਾਰ ਜਿਹੜਾ ਸਰ ਦੇ ਰਹੇ ਹੋ ਲੋਕਾਂ ਨੂੰ?
ਮੇਰੀ ਕੋਸ਼ਿਸ਼ ਹੁੰਦੀ ਮੈਂ ਆਪਣਾ ਜ਼ਿਆਦਾ ਤੋਂ ਜ਼ਿਆਦਾ ਟਾਈਮ ਜਿਹੜਾ ਆਪਣੇ ਦਫ਼ਤਰ ਦੇ ਵਿੱਚ ਦੇ ਕੇ ਸਾਰਿਆਂ ਲੋਕਾਂ ਨੂੰ ਵੀ ਜਿਹੜਾ ਮਿਲ ਵੀ ਸਕਾਂ ਔਰ ਲੋਕਾਂ ਦੇ ਕੰਮ ਵੀ ਕਰਵਾ ਸਕਾਂ, ਅਫਸਰਾਂ ਨੂੰ ਡਾਇਰੈਕਸ਼ਨਾਂ ਵੀ ਦੇ ਸਕਾਂ ਔਰ ਮੇਰੀ ਜਿਹੜੀ ਸ਼ਹਿਰ ਦੀ ਜਿਹੜੀ ਆਲ ਓਵਰ ਡਿਵੈਲਪਮੈਂਟ ਹੋਏ। ਹੁਣ ਐਨਕਰੋਚਮੈਂਟ ਤੇ ਵੀ ਬਹੁਤ ਧਿਆਨ ਦਿੱਤਾ ਗਿਆ, ਜਿੱਥੇ ਨਜਾਇਜ਼ ਪਾਰਕਿੰਗਸ ਨੇ ਉੱਥੇ ਵੀ ਧਿਆਨ ਦਿੱਤਾ ਗਿਆ। ਸਭ ਤੋਂ ਜਿਹੜੀ ਪ੍ਰਾਇਓਰਟੀ ਇਹ ਹੀ ਹੈ ਕਿ ਲੋਕਾਂ ਦੇ ਜਿਹੜੇ ਸਾਫ਼ ਸਫਾਈ ਦੇ ਨੇ, ਸੀਵਰੇਜ ਦੇ ਨੇ, ਪਾਣੀ ਦੇ ਤੇ ਸਟਰੀਟ ਲਾਈਟ ਦੇ, ਇਹਨਾਂ ਮਸਲਿਆਂ ਨੂੰ ਪ੍ਰਾਇਓਰਟੀ ਦੇ ਜਿਹੜਾ ਅਸੀਂ ਕਰ ਰਹੇ ਹਾਂ, ਹੱਲ ਕਰ ਰਹੇ ਹਾਂ ਔਰ ਬਾਕੀ ਦੀ ਆਲ ਓਵਰ ਡਿਵੈਲਪਮੈਂਟ ਲਈ ਜਿਹੜਾ ਬਿਲਕੁਲ ਟਾਈਮ ਦੇ ਰਹੇ ਹਾਂ, ਉਹਦੇ ਉੱਤੇ ਜਿਹੜਾ ਵਰਕ ਹੋ ਰਿਹਾ ਔਰ ਉਹਦੇ ਨਤੀਜੇ ਆ ਰਹੇ।
ਲੋਕ ਇਸ ਲਗਾਤਾਰ ਸਰ ਹਲਕਿਆਂ ਦੇ ਵਿੱਚ ਵਿਚਰ ਵੀ ਰਹੇ ਹੋ, ਆਪ ਵੀ ਜਾਇਜ਼ੇ ਲੈ ਰਹੇ ਹੋ, ਅੰਮ੍ਰਿਤਸਰ ਦੀ ਜਿਸ ਤਰ੍ਹਾਂ ਨੁਹਾਰ ਬਦਲਣ ਦੀ ਸਰ ਗੱਲ ਕੀਤੀ।
ਬਿਲਕੁਲ, ਬਿਲਕੁਲ, ਬਿਲਕੁਲ। ਆਪਣੇ ਕੌਂਸਲਰ ਨਾਲ ਲੈ ਕੇ, ਸਾਥੀਆਂ ਨਾਲ ਲੈ ਕੇ, ਆਪਣੇ ਐਮਐਲਏਜ਼ ਨੂੰ ਪੁੱਛ ਕੇ, ਜਿਹੜਾ ਵੀ ਹੈਗਾ ਜਿੱਥੇ ਜਿੱਥੇ ਹਲਕੇ ਦੇ ਵਿੱਚ, ਜਿੱਥੇ ਵਾਰਡ ਦੇ ਵਿੱਚ, ਆਪਾਂ ਜਿੱਥੇ ਵੀ ਲੋੜ ਪੈ ਰਹੀ ਹੈ ਜਾ ਵੀ ਰਹੇ ਹਾਂ ਔਰ ਕੰਮ ਵੀ ਕਰ ਰਹੇ ਹਾਂ।